ਇਹ ਜੋ ਨਿੰਮ ਬੰਨ੍ਹਿਆ ਗਿਆ ਹੈ, ਰਸਮ ਅਦਾ ਕੀਤੀ ਗਈ ਹੈ। ਇਹ ਬਹੁਤ ਹੀ ਵਧੀਆ ਲੱਗ ਰਿਹਾ ਹੈ ਅੱਜ। ਆ ਹੁਣ ਏਕਮ ਦੇ ਛੋਟੇ ਮਾਮੇ ਸੁਖਵੀਰ ਸਿੰਘ ਸਿੱਧੂ ਦੇ ਘਰ ਗੇਟਾਂ ਅੱਗੇ ਜੋ ਰਸਮ ਹੋ ਰਹੀ ਹੈ ਨਿੰਮ ਬੰਨ੍ਹਣ ਦੀ, ਤੇ ਦੂਜੀ ਨਾਨੀ ਕਰਮਜੀਤ ਕੌਰ, ਸੁਖਵੀਰ ਸਿੰਘ ਸਿੱਧੂ ਕੈਨੇਡਾ, ਉਹਨਾਂ ਦੇ ਘਰ ਵੀ ਇਹ ਰਸਮ ਨਿਭਾਈ ਗਈ ਹੈ। ਤੇ ਹੁਣ ਸਾਰੀਆਂ ਰਸਮਾਂ ਲਗਭਗ ਹੋ ਚੁੱਕੀਆਂ ਨੇ ਤੇ ਹੁਣ ਬੀਬੀਆਂ ਆਪਣੀ ਖੁਸ਼ੀ ਦਾ ਇਜ਼ਹਾਰ ਕਰਨਗੀਆਂ, ਮੇਰੇ ਖਿਆਲ 'ਚ ਬੋਲੀਆਂ ਵਗੈਰਾ ਪਾਉਣਗੀਆਂ ਇਹ। ਆਓ ਵੇਖਦੇ ਹਾਂ ਬੀਬੀਆਂ ਨੂੰ, ਇਹ ਕਿੱਦਾਂ ਖੁਸ਼ੀ ਮਨਾਉਂਦੀਆਂ ਨੇ।
ਕਾਕਾ ਕਾਕਾ ਕਰਦੀ ਮਾਂ ਨੀ।